ਉਹ ਤੋਤੇ ਤੇਰੇ ਪੋਤੜੇ ਤੇ ਪੂੰਜੀ ਤੇਰੀ ਗੰਦਗੀ, ਤੋਤੇ ਤੇਰੇ ਪੋਤੜੇ ਤੇ ਪੂੰਜੀ ਤੇਰੀ ਗੰਦਗੀ। ਇੱਥੇ ਆ ਕੇ ਆ ਉਲਝ ਗਈ ਤਾਣੀ, ਇੱਥੇ ਆ ਕੇ ਆ ਉਲਝ ਗਈ ਤਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ। ਕਦੇ ਪੁੱਤ ਨੀ ਫੜਾਉਂਦੇ ਪਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ। ਕਦੇ ਪੁੱਤ ਨੀ ਫੜਾਉਂਦੇ ਪਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ। ਤੈਨੂੰ ਤੌਲੀਏ 'ਚ ਰੱਖਿਆ ਲਪੇਟ ਲਾ ਲਵੇ, ਹਰ ਦਮ ਲਾ ਕੇ ਰੱਖਾਂ ਸੀਨੇ ਨਾਲ ਵੇ। ਉਹ ਤੈਨੂੰ ਤੌਲੀਏ 'ਚ ਰੱਖਿਆ ਲਪੇਟ ਲਾ ਲਵੇ, ਹਰ ਦਮ ਲਾ ਕੇ ਰੱਖਾਂ ਸੀਨੇ ਨਾਲ ਵੇ। ਬਾਹਰਲੀ ਹਵੇਲੀ ਹੁਣ ਮਿਲਣ ਨਾ ਦੇਵੇ, ਬਾਹਰਲੀ ਹਵੇਲੀ ਹੁਣ ਮਿਲਣ ਨਾ ਦੇਵੇ। ਤੈਨੂੰ ਰੋਕਦੀ ਆ ਮੇਰੀ ਨੂੰਹ ਰਾਣੀ, ਰੋਕਦੀ ਆ ਮੇਰੀ ਨੂੰਹ ਰਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ। ਕਦੇ ਪੁੱਤ ਨੀ ਫੜਾਉਂਦੇ ਪਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ। ਕਦੇ ਪੁੱਤ ਨੀ ਫੜਾਉਂਦੇ ਪਾਣੀ, ਹਾਏ ਮਾਵਾਂ ਕੋਲੋਂ ਦੁੱਧ ਚੁੰਘ ਕੇ।